ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ, ਪਿੰਡ ਡੁੱਬੇ ਹੋਏ ਨੇ ਤੇ ਦੂਜੇ ਪਾਸੇ ਇੱਕ ਮੰਦਭਾਗੀ ਘਟਨਾ ਵੀ ਵਾਪਰੀ ਹੈ। ਪੱਟੀ ਹਲਕੇ ਦੇ ਵਿੱਚ ਇੱਕ ਸਾਬਕਾ ਸਰਪੰਚ ਤੇ ਕਾਂਗਰਸ ਦੇ ਬਲਾਕ ਪ੍ਰਧਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਨਾਲ ਉਹਨਾਂ ਨੇ ਕੁਝ ਸ਼ਬਦ ਵੀ ਲਿਖੇ ਨੇ, ਜਿਹੜੇ ਤੁਹਾਨੂੰ ਦੱਸੀਏ ਤਾਂ ਉਹ ਇਸ ਮੁਤਾਬਕ ਨੇ। ਉਹ ਕਹਿੰਦੇ ਨੇ ਕਿ ਹੁਣ ਆਰ ਪਾਰ ਦੀ ਲੜਾਈ ਲੜਨ ਦਾ ਸਮਾਂ ਆ ਗਿਆ ਹੈ। ਨਾ ਆਪ ਸਰਕਾਰ ਤੋਂ ਹੜ੍ਹ ਸੰਭਲੇ, ਨਾ ਕਿਸਾਨੀ, ਨਾ ਬੇਰੁਜ਼ਗਾਰੀ, ਹਰ ਵਰਗ ਦੁਖੀ ਹੈ। ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਹਰ ਕਿਸੇ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ। ਅੱਗੇ ਉਹ ਲਿਖਦੇ ਨੇ, ਇਸ ਸਰਕਾਰ ਦੀ ਨਲਾਇਕੀ ਕਾਰਨ ਆਏ ਹੜ੍ਹਾਂ ਦੀ ਮਾਰ ਵਿੱਚ ਫਸੇ ਲੋਕਾਂ ਦੀ ਸਹਾਇਤਾ ਵਿੱਚ ਰੁੱਝੇ ਸਾਡੇ ਪੱਟੀ ਤੋਂ ਬਲਾਕ ਪ੍ਰਧਾਨ ਗੁਰਮੇਲ ਸਿੰਘ ਤੂਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਹਿੰਦੇ ਮੈਂ ਬਾਕੀ ਆਪਣੇ ਹੁਣ ਪ੍ਰੋਗਰਾਮ ਰੱਦ ਕਰਕੇ ਖੁਦ ਉੱਥੇ ਪਹੁੰਚ ਰਿਹਾ ਤੇ ਜਾ ਕੇ ਗੱਲਬਾਤ ਕਰਾਂਗਾ। ਨਾਲ ਹੀ ਉਹਨਾਂ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਨੇ।
ਬੜੀ ਮੰਦਭਾਗੀ ਜਿਹੜੀ ਖਬਰ ਹੁਣੇ ਹੁਣੇ ਮੈਨੂੰ ਮਿਲੀ ਹੈ, ਜਿਹੜੀ ਕਿ ਪੱਟੀ ਤੋਂ ਆਈ ਹੈ, ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿਹਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਸਿੰਘ ਜੀ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ ਕਾਂਗਰਸ ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ।
ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਹੈ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਹੈ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਹੈ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਹੈ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਲਈ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬਦਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ, ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ। ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਉਲਝੇ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ੍ਹ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤੱਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ। ਸੋ ਇਸ ਕਰਕੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ੍ਹ ਨੂੰ ਆਪਾਂ ਤਰਨਤਾਰਨ ਸਾਰੇ ਪਹੁੰਚੀਏ, ਪਰਿਵਾਰ ਦੀ ਖਬਰ ਲਈਏ ਤੇ ਲੜਾਈ ਲੜੀਏ। ਜਿੰਨਾ ਚਿਰ ਇਨਸਾਫ ਮਿਲ ਨਹੀਂ ਜਾਂਦਾ, ਓਨਾ ਚਿਰ ਅਸੀਂ ਸਾਰੇ ਰਲ ਕੇ ਲੜਾਈ ਲੜੀਏ। ਔਰ ਮੈਂ ਤਰਨਤਾਰਨ ਦੀ ਪੁਲਿਸ ਨੂੰ ਤੇ ਪੰਜਾਬ ਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਇਹ ਮੂਕ ਦਰਸ਼ਕ ਬਣ ਕੇ ਤੁਸੀਂ ਤਿੰਨ, ਚਾਰ, ਪੰਜ, ਛੇ ਮਰਡਰ, ਹਜ਼ਾਰਾਂ ਮਰਡਰ ਹੋ ਗਏ। ਇਹ ਸਿਲਸਿਲਾ ਸਰਕਾਰ ਬਣਦਿਆਂ ਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ, ਨੰਗਲ ਅੰਬੀਆਂ ਤੋਂ ਚੱਲਦਾ ਹੋਇਆ, ਤੇ ਅੱਜ ਵੀਅਰਵੈਲ ਵਾਲਾ ਸਾਡਾ ਉਹ ਵਪਾਰੀ ਤੇ ਆਹ ਰੋਜ਼ ਦੇ ਘਟਨਾਕ੍ਰਮ। ਹੁਣ ਇਹ ਬਰਦਾਸ਼ਤ ਤੋਂ, ਇਹ ਸਿਰ ਤੋਂ ਪਾਣੀ ਲੰਘ ਗਿਆ। ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਕਰਾਂਗੇ। ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿਹਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਸਿੰਘ ਜੀ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ ਕਾਂਗਰਸ ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਐ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਲਈ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬਦਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ।
ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਉਲਝਾ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ। ਸੋ ਇਸ ਕਰਕੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਨੂੰ ਆਪਾਂ ਤਰਨਤਾਰਨ ਸਾਰੇ ਪਹੁੰਚੀਏ, ਪਰਿਵਾਰ ਦੀ ਖਬਰ ਲਈਏ ਤੇ ਲੜਾਈ ਲੜੀਏ। ਜਿੰਨਾ ਚਿਰ ਇਨਸਾਫ ਮਿਲ ਨਹੀਂ ਜਾਂਦਾ, ਓਨਾ ਚਿਰ ਅਸੀਂ ਸਾਰੇ ਰਲ ਕੇ ਲੜਾਈ ਲੜੀਏ। ਔਰ ਮੈਂ ਤਰਨਤਾਰਨ ਦੀ ਪੁਲਿਸ ਨੂੰ ਤੇ ਪੰਜਾਬ ਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਇਹ ਮੂਕ ਦਰਸ਼ਕ ਬਣ ਕੇ ਤੁਸੀਂ 3, 4, 5, 6 ਮਰਡਰ, ਹਜ਼ਾਰਾਂ ਮਰਡਰ ਹੋ ਗਏ। ਇਹ ਸਿਲਸਿਲਾ ਸਰਕਾਰ ਬਣਦਿਆਂ ਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ, ਨੰਗਲ ਅੰਬੀਆਂ ਤੋਂ ਚੱਲਦਾ ਹੋਇਆ, ਤੇ ਅੱਜ ਵੀਅਰਵੈਲ ਵਾਲਾ ਸਾਡਾ ਉਹ ਵਪਾਰੀ ਤੇ ਆਹ ਰੋਜ਼ ਦੇ ਘਟਨਾਕ੍ਰਮ ਹੁਣ ਇਹ ਬਰਦਾਸ਼ਤ ਤੋਂ ਇਹ ਸਿਰ ਤੋਂ ਪਾਣੀ ਲੰਘ ਗਏ। ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਲੜਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਕੱਲ ਨੂੰ ਉੱਥੇ ਪਹੁੰਚੋ ਤੇ ਮਿਲਦੇ ਆ ਤਰਨਤਾਰਨ ਦੇ ਵਿੱਚ, ਤੇ ਉਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ ਤੇ ਛੱਡਣਾ ਨਹੀਂ ਤੁਹਾਨੂੰ, ਮੈਂ ਤੁਹਾਨੂੰ ਦੱਸਦਾ, ਯਾਦ ਰੱਖਿਓ।
ਦੱਸ ਦਈਏ ਕਿ ਕਾਂਗਰਸ ਦੇ ਆਗੂ ਗੁਰਮੇਲ ਸਿੰਘ ਤੂਤ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਅਣਪਛਾਤਿਆਂ ਨੇ ਕਹਿੰਦੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਨੇ ਤੇ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਬੰਨ ਦੇ ਉੱਤੇ ਮਿੱਟੀ ਵਗੈਰਾ ਪਾਉਣ ਦਾ ਕੰਮ ਚੱਲ ਰਿਹਾ ਸੀਗਾ ਤੇ ਜਦੋਂ ਟਰੈਕਟਰ ਟਰਾਲੀ ਲੈ ਕੇ ਵਾਪਸ ਆ ਰਹੇ ਸੀ ਤਾਂ ਉਸ ਦੌਰਾਨ ਹੀ ਉਹਨਾਂ ਦੇ ਉੱਤੇ ਹਮਲਾ ਹੁੰਦਾ, ਜਿਹਦੇ ਵਿੱਚ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਫਿਲਹਾਲ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਇਹ ਮੁੱਦਾ ਕਿਵੇਂ ਹੱਲ ਹੁੰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।